ਅਸਲਾਮ ਵਾਲੇਕੁਮ, welcome back. ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਆਪਾਂ ਉਹ ਵੀਡੀਓ ਲੈ ਕੇ ਆਏ ਹਾਂ ਕਿ ਜਿਹਦੇ ਵਿੱਚ ਉਹ ਆਪਾਂ ਆਪਾਂ ਨੂੰ ਪਤਾ ਚੱਲੇਗਾ ਕਿ ਉਹ ਕਿਹੜਾ ਸਿੱਖ ਸੀ ਜਿਹਨੇ Aurangzeb ਦੇ ਤਖਤ ਦੀ ਇੱਟ ਨਾਲ ਇੱਟ ਵਜਾਤੀ ਸੀਗੀ।
ਕਲਾ ਦੇ ਵਿੱਚ ਰੱਖੇ। ਹਾਂਜੀ।
ਠੀਕ ਹੈ, ਤੇ punjab ਸੇ ਆਉਣ ਵਾਲੇ ਦੀ ਵੀਡੀਓ ਹੈ। ਠੀਕ ਹੈ, ਇਹ ਪ੍ਰੋਫੈਸਰ ਸਾਹਿਬ ਦੀ ਅਸੀਂ ਪਹਿਲੇ ਵੀ ਵੀਡੀਓ ਬਹੁਤ ਵੇਖਦੇ ਹੁੰਦੇ ਸੀਗੇ।
ਬਹੁਤ ਵਧੀਆ ਵੀਡੀਓ ਹੁੰਦੀਆਂ ਇਹਨਾਂ ਨੇ, ਹਿਸਟਰੀ ਤੋਂ ਰਿਲੇਟਿਡ ਇਹਨਾਂ ਦੀਆਂ ਵੀਡੀਓ ਜਿੰਨੀਆਂ ਵੀ ਨੇ ਬਹੁਤ ਵਧੀਆ ਹੁੰਦੀਆਂ ਨੇ।
ਤੇ
ਤੇ ਸਾਰ
ਅੱਛਾ, ਫਿਰ ਇਹ ਵੇ ਕਿ ਡਿਸਕ੍ਰਾਈਬ ਬਹੁਤ ਚੰਗੇ ਤਰੀਕੇ ਨਾਲ ਕਰਦੇ ਨੇ, ਇੱਚੀ ਵਿੱਚੀ ਦੱਸਦੇ ਨੇ ਹਰ ਚੀਜ਼ ਨੂੰ,
ਹਾਂ, ਇੱਕ ਫਿਰ ਜਿਹੜੀ ਜਿਸ ਤੋਂ ਉਹਨਾਂ ਨੇ ਪੜ੍ਹੀ ਹੁੰਦੀ ਆ, ਜਿੱਥੋਂ ਉਹਨਾਂ ਨੇ ਉਹ ਵੇਖਿਆ ਹੁੰਦਾ, ਸਾਰਾ ਕੁਝ ਉਹ ਹਵਾਲਾ ਦੇ ਕੇ ਦੱਸਦੇ ਨੇ ਕਿ ਕੱਲ ਨੂੰ ਕਿਸੇ ਨੂੰ ਅਗਰ ਮੈਂ ਕੋਈ ਚੀਜ਼ ਵੇਖਣੀ ਪਵੇ ਤਾਂ ਬਕਾਇਦਾ ਉੱਥੋਂ ਵੇਖ ਸਕੇ।
ਉਹਨਾਂ ਦਾ ਹਵਾਲਾ ਵੀ ਦਿੰਦੇ ਨੇ। ਬਿਲਕੁਲ। ਹੂੰ ਹਾਂ, ਚਲੋ ਜੀ, ਪਹਿਲੇ ਇਹਨਾਂ ਦੀ ਵੀਡੀਓ ਦੇਖੀਏ।
ਚਲੋ।
ਸ਼ਹੀਦ ਕਰਵਾਉਣ ਵਾਲਾ ਹੰਕਾਰੀ Aurangzeb, ਕਿਵੇਂ ਉਹਦਾ ਦਰਦਨਾਕ ਅੰਤ ਹੋਇਆ, ਕਿਵੇਂ ਪਾਗਲ ਹੋ ਕੇ ਤੜਫ ਤੜਫ ਕੇ ਮਰਿਆ। ਅੱਖਾਂ ਅੰਦਰ ਧੱਸ ਗਈਆਂ, ਮੋਢੇ ਇਦਾਂ ਹੋ ਗਏ ਸੀਗੇ, ਲੱਤ ਇੱਕ ਟੁੱਟੀ ਹੋਈ ਸੀ, ਸੈਨਿਕਾਂ ਤੋਂ ਬਿਨਾਂ ਉੱਠ ਨਹੀਂ ਸੀ ਪਾਉਂਦਾ। ਆਪਦੇ ਕਮਰੇ 'ਚ ਦੋ ਤਿੰਨ ਵਾਰ ਡਿੱਗਿਆ Aurangzeb. Aurangzeb ਦੀ ਜੇ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ, ਇੰਨਾ ਮਾੜਾ ਹਾਲ ਆ ਉਹਨਾਂ ਦਾ, ਕਲਕੱਤੇ ਦੀ ਇੱਕ ਝੁੱਗੀ 'ਚ ਰਹਿੰਦੇ ਨੇ।
ਓਏ ਹੋਏ ਹੋਏ ਹੋਏ।
ਜਿਹੜਾ ਕਹਿੰਦਾ ਸੀ ਕਿ ਹਾਂ ਕੌਣ ਗੁਰੂ ਗੋਬਿੰਦ, ਹੰਕਾਰ ਨਾਲ ਕਹਿਤਾ ਕਿ ਛੱਡ ਦੇ ਅਨੰਦਪੁਰ, ਸਾਰਾ ਪਰਿਵਾਰ ਸ਼ਹੀਦ ਕਰਵਾਤਾ। ਤੇ ਅੱਜ ਉਹਦੀ ਕਬਰ ਤੇ ਕੋਈ ਦੀਵਾ ਜਲਾਉਣ ਵਾਲਾ ਵੀ ਨਹੀਂ ਹੈਗਾ। ਕਰੋੜਾਂ ਦਾ ਮਾਲਕ Aurangzeb ਆਪਦੇ ਆਖਰੀ ਸਮੇਂ 'ਚ ਟੋਪੀਆਂ ਬੁਣਨ ਲਈ ਮਜਬੂਰ ਕਿਉਂ ਹੋਇਆ? ਮਰਨ ਤੋਂ ਪਹਿਲਾਂ ਉਹਨੇ ਆਪਦੇ ਪੁੱਤਰਾਂ ਨੂੰ ਇੱਕ ਖੱਤ ਲਿਖਿਆ ਸੀ। Aurangzeb ਕਹਿੰਦਾ ਮੇਰੀ ਕਬਰ ਕੋਲ ਕੋਈ ਦਰਖਤ ਨਾ ਲਾਇਓ, ਛੱਤਿਓ ਨਾ ਮੇਰੀ ਕਬਰ ਨੂੰ। ਕਹਿੰਦਾ ਮੈਂ ਪਾਪੀ ਹਾਂ, ਮੇਰੇ ਵਰਗੇ ਪਾਪੀ ਨੂੰ ਸੂਰਜ ਦੀ ਧੁੱਪ 'ਚ ਸੜਨਾ ਚਾਹੀਦਾ। ਇੰਨਾ ਡਰ ਗਿਆ ਸੀ ਉਹ ਆਪਦੇ ਗੁਨਾਹਾਂ ਤੋਂ, ਤੇ ਇਹ ਡਰ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਕਲਮ ਨੇ ਦਿੱਤਾ, ਜ਼ਫਰਨਾਮੇ ਦੇ ਉਹ ਸ਼ਬਦਾਂ ਨੇ ਦਿੱਤਾ। ਕਿਵੇਂ ਸਿੱਖਾਂ ਨੇ ਤਿੰਨ ਵਾਰ Aurangzeb ਤੇ ਹਮਲਾ ਕੀਤਾ ਤੇ ਡਰ ਕੇ Aurangzeb ਨੂੰ ਦਿੱਲੀ ਛੱਡਣੀ ਪਈ।
ਹੂੰ
ਜਾਮਾ ਮਸਜਿਦ ਦੀਆਂ ਪੌੜੀਆਂ ਤੇ ਸੀ Aurangzeb, ਇੱਕ ਸਿੱਖ ਆਇਆ, ਨੰਗੀ ਤਲਵਾਰ ਉਹਦੇ ਹੱਥ 'ਚ ਸੀਗੀ, Aurangzeb ਵੱਲ ਨੂੰ ਭੱਜਿਆ। ਪੰਦਰਾਂ ਕਰੋੜ ਲੋਕਾਂ ਤੇ ਰਾਜ ਕਰਨ ਵਾਲਾ ਰਾਜਾ ਜਦ ਮਰਿਆ ਤਾਂ ਇਕੱਲਾ ਸੀ।
ਮੁਗਲ ਅੰਪਾਇਰ।
ਮਹਿਲਾਂ 'ਚ ਰਹਿਣ ਵਾਲਾ Aurangzeb ਕਿਵੇਂ ਤੰਬੂਆਂ 'ਚ ਮਰਿਆ? Aurangzeb ਦੇ ਆਖਰੀ ਸ਼ਬਦ ਕੀ ਸੀ? ਆਜ਼ਮਾ ਫਸਾਦ ਬਾਕ। ਕੀ ਹੈ ਇਹਦਾ ਮਤਲਬ? ਇਹ ਸਾਰਾ ਤੁਹਾਨੂੰ ਵੀਡੀਓ 'ਚ ਦੱਸਾਂਗੇ। ਗੁਰੂ ਤੇਗ ਬਹਾਦਰ ਜੀ ਨੂੰ Aurangzeb ਨੇ ਚੌਵੀ ਨਵੰਬਰ ਸੋਲਾਂ ਸੌ ਪਝੱਤਰ ਨੂੰ ਚਾਂਦਨੀ ਚੌਂਕ 'ਚ ਸ਼ਹੀਦ ਕਰਵਾਤਾ। ਸਿੱਖਾਂ ਦੀ ਗਿਣਤੀ ਭਾਵੇਂ ਉਸ ਟਾਈਮ ਤੇ ਥੋੜ੍ਹੀ ਸੀ, ਪਰ ਸਿੱਖਾਂ 'ਚ ਰੋਸ ਬਹੁਤ ਸੀ। ਇੱਕ ਸਾਲ 'ਚ ਹੀ ਉਹਦੇ ਤੇ ਤਿੰਨ ਹਮਲੇ ਹੋਏ। ਪਹਿਲਾ ਹਮਲਾ ਚਾਂਦਨੀ ਚੌਂਕ 'ਚ ਹੀ ਹੋਇਆ, ਜਦੋਂ ਆਪਦੇ ਕਾਫਲੇ ਨਾਲ ਜਾ ਰਿਹਾ ਸੀਗਾ। ਹਜ਼ਾਰਾਂ ਲੋਕ ਸਿਰ ਝੁਕਾ ਕੇ ਉਹਨੂੰ ਸਲਾਮ ਕਰ ਰਹੇ ਸੀ। ਭੀੜ 'ਚੋਂ ਗੁਰੂ ਦਾ ਇੱਕ ਸਿੱਖ ਨਿਕਲਿਆ, ਉਹਦੇ ਹੱਥ 'ਚ ਡੰਡਾ ਸੀ, ਡੰਡਾ ਬੱਗਵਾਂ ਮਾਰਿਆ Aurangzeb ਵੱਲ ਨੂੰ। Aurangzeb ਦੇ ਨਹੀਂ ਲੱਗਿਆ, ਪਰ ਉਹਦੇ ਸ਼ਾਹੀ ਛਤਰ ਤੇ ਵੱਜਿਆ। ਹਿੱਲ ਗਏ ਲੋਕ ਕਿ ਕੌਣ ਆ ਇਹ। ਦੂਜਾ ਹਮਲਾ ਹੋਇਆ ਜਾਮਾ ਮਸਜਿਦ, ਜਦੋਂ ਮੱਥਾ ਟੇਕਣ ਗਿਆ ਹੋਇਆ ਸੀ Aurangzeb. ਜਾਮਾ ਮਸਜਿਦ ਦੀਆਂ ਪੌੜੀਆਂ ਤੇ ਸੀ Aurangzeb ਆਪਦੇ ਸੈਨਿਕਾਂ ਤੇ ਦਰਬਾਰੀਆਂ ਨਾਲ। ਇੱਕ ਸਿੱਖ ਆਇਆ, ਨੰਗੀ ਤਲਵਾਰ ਉਹਦੇ ਹੱਥ 'ਚ ਸੀਗੀ, Aurangzeb ਵੱਲ ਨੂੰ ਭੱਜਿਆ। ਸੈਨਿਕਾਂ ਨੇ ਫੜ ਲਿਆ ਤੇ ਸਿੱਖ Aurangzeb ਤੱਕ ਨਹੀਂ ਪਹੁੰਚ ਪਾਇਆ ਤੇ ਉਹਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ।
ਤੀਜਾ ਹਮਲਾ ਹੋਇਆ, ਯਮੁਨਾ ਨਦੀ ਤੇ ਸੈਰ ਕਰ ਰਿਹਾ ਸੀ Aurangzeb, ਕਿਸ਼ਤੀ 'ਚ ਬੈਠਾ ਸੀ। ਇੱਕ ਸਿੱਖ ਦੇ ਹੱਥ 'ਚ ਦੋ ਇੱਟਾਂ, ਦੋਨੋਂ ਇੱਟਾਂ ਬੱਗਵੀਆਂ ਮਾਰੀਆਂ Aurangzeb ਵੱਲ। ਉਹ ਇੱਟਾਂ 'ਚੋਂ ਇੱਕ ਇੱਟ Aurangzeb ਦੇ ਸਿੰਘਾਸਨ ਤੇ ਲੱਗੀ ਜਿਹੜਾ ਕਿਸ਼ਤੀ 'ਚ ਰੱਖਿਆ ਹੋਇਆ ਸੀ। ਇੰਨਾ ਕੁ ਖੌਫ ਖਾ ਗਿਆ ਉਹ ਉਸ ਟਾਈਮ ਤੇ ਕਿ ਉਹਨੂੰ ਦਿੱਲੀ ਛੱਡਣ ਲਈ ਮਜਬੂਰ ਹੋਣਾ ਪਿਆ। ਸੋਲਾਂ ਸੌ ਛਿਹੱਤਰ 'ਚ ਉਹਨੇ ਦਿੱਲੀ ਛੱਡੀ ਤੇ ਦੱਖਣ ਵੱਲ ਚੱਲ ਗਿਆ ਤੇ ਉਹ ਇਕੱਤੀ ਸਾਲ ਆਪਦੇ ਘਰ ਤੋਂ ਦੂਰ ਰਿਹਾ ਤੇ ਮਹਿਲਾਂ 'ਚ ਰਹਿਣ ਵਾਲਾ ਰਾਜਾ ਇੱਕ ਤੰਬੂਆਂ 'ਚ ਮਰਿਆ। ਗੁਰੂ ਸਾਹਿਬ ਨੂੰ ਉਹਨੇ ਘਰ ਛੱਡਣ ਲਈ ਮਜਬੂਰ ਕੀਤਾ ਸੀਗਾ। ਅਨੰਦਪੁਰ ਦਾ ਕਿਲ੍ਹਾ ਛੱਡ ਕੇ ਗਏ ਗੁਰੂ ਸਾਹਿਬ ਆਪਦੇ ਪਰਿਵਾਰ ਸਣੇ, ਤੇ ਉਹ ਜ਼ਾਲਿਮ ਵੀ ਇਕੱਤੀ ਸਾਲ ਆਪਦੇ ਘਰ ਤੋਂ ਬਾਹਰ ਰਿਹਾ। ਤੇ ਆਖਰੀ ਸਾਹ ਵੀ ਉਹਨੇ ਕਿਸ ਤਰੀਕੇ ਨਾਲ ਲਏ ਕਿ ਉਹ ਕਹਿੰਦਾ ਸੀ ਕਿ ਦੁਸ਼ਮਣ ਨੂੰ ਵੀ ਇਹੋ ਜਿਹੀ ਮੌਤ ਨਾ ਆਵੇ। Aurangzeb ਨੇ ਉਣੰਜਾ ਸਾਲ ਰਾਜ ਕੀਤਾ। ਭਾਰਤ ਦਾ ਸਭ ਤੋਂ ਅਮੀਰ ਆਦਮੀ ਸੀਗਾ ਉਸ ਟਾਈਮ ਤੇ ਉਹ, ਤੇ ਸਭ ਤੋਂ ਤਾਕਤਵਰ, ਲੱਖਾਂ ਦੀ ਫੌਜ। ਜਿਹੜੇ ਗੈਰ ਮੁਸਲਿਮ ਹੁੰਦੇ ਸੀਗੇ ਉਹਨਾਂ ਨਾਲ ਦੋ ਹੀ ਗੱਲਾਂ ਕਰਦਾ ਸੀ ਉਹ, ਜਾਂ ਤਾਂ ਕਹਿੰਦਾ ਸੀ ਮੁਸਲਮਾਨ ਬਣ ਜਾਓ ਜਾਂ ਫਿਰ ਇਹਨੂੰ ਮਰਵਾ ਦਿਓ। ਗੁਰੂ ਤੇਗ ਬਹਾਦਰ ਸਾਹਿਬ ਨਾਲ ਵੀ ਉਹਨੇ ਐਂ ਕੀਤਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੀ ਉਹਦੀ ਸ਼ਹਿ ਤੇ ਹੀ ਹੋਈ ਸੀ। ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਜਦੋਂ ਪੂਰਾ ਪਰਿਵਾਰ ਸ਼ਹੀਦ ਹੋ ਗਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਜਨਵਰੀ ਸਤਾਰਾਂ ਸੌ ਸੱਤ ਨੂੰ Aurangzeb ਨੂੰ ਇੱਕ ਚਿੱਠੀ ਲਿਖੀ, ਜ਼ਫਰਨਾਮਾ। ਜ਼ਫਰਨਾਮੇ 'ਚ ਗੁਰੂ ਸਾਹਿਬ ਉਹ ਸੌਹਾਂ ਦਾ ਜ਼ਿਕਰ ਕਰਦੇ ਨੇ ਜੋ Aurangzeb ਖਾ ਕੇ ਮੁੱਕਰਿਆ। ਗੁਰੂ ਸਾਹਿਬ ਕਹਿੰਦੇ ਨੇ ਕਿ ਤੂੰ, ਤੇਰਾ ਕੋਈ ਦੀਨ ਧਰਮ ਨਹੀਂ ਹੈ, ਤੂੰ ਆਪਦੇ ਰੱਬ ਦਾ ਵੀ ਨਹੀਂ ਹੈ, ਤੂੰ ਅੱਲਾ ਦਾ ਵੀ ਨਹੀਂ ਹੈ, ਫਿਰ ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤ ਸ਼ਹੀਦ ਕਰਵਾਤੇ? ਮੇਰਾ ਖਾਲਸਾ ਜ਼ਹਿਰੀਲਾ ਸੱਪ, ਕੁੰਡਲੀਆ ਸੱਪ ਹਜੇ ਜਿਉਂਦਾ ਹੈ। ਕਿ ਹਾ ਸੁਧ ਕੇ ਚੂੰ ਬਚ ਗਾਂ ਕੁਸਤੇ ਚਾਰ, ਕਿ ਬਾਕੀ ਬੇਮਾਂਦਾ ਸਭ ਪੇਚੀਦਾ ਮਾਰ। Aurangzeb ਦੇ ਸਾਹਮਣੇ ਉਹਦੇ ਸਾਰੇ ਪਾਪ ਘੁੰਮਣ ਲੱਗ ਗਏ। ਜੇ ਹੋਰ ਕੋਈ ਮਾਰਦਾ Aurangzeb ਨੂੰ ਜੰਗ 'ਚ ਮਾਰ ਦਿੰਦਾ। ਗੁਰੂ ਸਾਹਿਬ ਦੀ ਤਾਕਤ ਦੇਖੋ ਕਿ ਉਹਨਾਂ ਨੇ ਬੰਦਾ ਨਹੀਂ ਮਾਰਿਆ, ਉਹ ਬੰਦੇ ਦਾ ਹੰਕਾਰ ਮਾਰਤਾ। ਜ਼ਫਰਨਾਮਾ ਪੜ੍ਹਨ ਤੋਂ ਬਾਅਦ Aurangzeb ਨੂੰ ਆਪਦੇ ਗੁਨਾਹਾਂ ਦਾ ਐਸਾ ਅਹਿਸਾਸ ਹੋਇਆ ਕਿ ਉਹਦਾ ਦਿਮਾਗ ਹਿੱਲ ਗਿਆ। ਉਹ ਲਿਖਦਾ ਏ, ਆਪਦੇ ਪੁੱਤਰਾਂ ਨੂੰ ਲਿਖੇ ਖੱਤ 'ਚ ਉਹ ਲਿਖਦਾ ਏ ਕਿ ਮੈਂ ਕੀ ਕੀਤਾ ਸਾਰੀ ਉਮਰ, ਅੱਲਾ ਮੇਰੇ ਦਿਲ ਦੇ ਅੰਦਰ ਸੀ ਤੇ ਮੈਂ ਬੇਕਸੂਰਾਂ ਦਾ ਖੂਨ ਡੋਲਦਾ ਰਿਹਾ। ਉਹ ਕਹਿੰਦਾ ਇਹੋ ਜਿਹਾ ਬਾਦਸ਼ਾਹ ਕਿਸੇ ਨੂੰ ਨਹੀਂ ਹੋਣਾ ਚਾਹੀਦਾ। ਕਹਿੰਦਾ ਮੈਂ ਪਾਪੀ ਹਾਂ, ਅੱਖਾਂ ਅੰਦਰ ਧੱਸ ਗਈਆਂ, ਮੋਢੇ ਏਦਾਂ ਹੋ ਗਏ ਸੀਗੇ, ਲੱਤ ਇੱਕ ਟੁੱਟੀ ਹੋਈ ਸੀ, ਸੈਨਿਕਾਂ ਤੋਂ ਬਿਨਾਂ ਉੱਠ ਨਹੀਂ ਸੀ ਪਾਉਂਦਾ। ਆਪਦੇ ਕਮਰੇ 'ਚ ਦੋ ਤਿੰਨ ਵਾਰ ਡਿੱਗਿਆ Aurangzeb. ਜਦੋਂ ਜਾ ਕੇ ਉਹਦੇ ਘਰ ਵਾਲੀ ਦੇਖਦੀ ਸੀ, ਹਿਲਾਉਂਦੀ ਸੀ ਤਾਂ ਉੱਪਰ ਦੇਖਦਾ ਸੀ, ਫਿਰ ਗੁੱਸੇ ਹੋ ਜਾਂਦਾ ਸੀ ਉਹਦੇ ਤੇ। Aurangzeb ਨੇ ਆਪਦੀ ਇੱਕ ਵਸੀਅਤ ਬਣਾਈ ਸੀ, ਹਮੀਦੁੱਦੀਨ ਕੋਲ ਉਹ ਵਸੀਅਤ ਬਣਾ ਕੇ ਗਿਆ ਸੀ। ਉਹਦੇ 'ਚੋਂ ਕੀ ਲਿਖਦਾ ਹੈ ਕਿ ਮੇਰੀ ਕਬਰ ਤੇ ਖਰਚਾ ਨਾ ਕੀਤਾ ਜਾਵੇ, ਮੈਂ ਪਾਪੀ ਹਾਂ। ਕਹਿੰਦਾ ਮੇਰੀ ਆਇਆ, ਮੇਰੀ ਨੌਕਰ ਦੀ ਜੇਬ 'ਚ ਮੈਂ ਚਾਰ ਰੁਪਏ ਦੋ ਆਨੇ ਪਾ ਕੇ ਜਾ ਰਿਹਾ। ਆਖਰੀ ਸਮੇਂ 'ਚ ਜਦੋਂ ਗੁਰੂ ਸਾਹਿਬ ਨੇ ਉਹਨੂੰ ਜ਼ਫਰਨਾਮਾ ਲਿਖਿਆ ਤਾਂ ਉਹਨੂੰ ਅਹਿਸਾਸ ਹੋਇਆ ਕਿ ਕਰੋੜਾਂ ਰੁਪਇਆ ਜਿਹੜਾ ਮੈਂ ਕਮਾਇਆ ਹੈ ਉਹ ਹਰਾਮ ਦੀ ਕਮਾਈ ਹੈ। ਤਾਂ ਫਿਰ ਉਹਨੇ ਉੱਨ ਨਾਲ ਟੋਪੀਆਂ ਬੁਣੀਆਂ, ਉਹ ਟੋਪੀਆਂ ਵੇਚ ਕੇ ਉਹਨੂੰ ਚਾਰ ਰੁਪਏ ਦੋ ਆਨੇ ਮਿਲੇ। ਕਹਿੰਦਾ ਇਹ ਮੇਰੇ ਹੱਕ ਦੀ ਕਮਾਈ ਆ, ਇਹਦੇ ਨਾਲ ਮੇਰਾ ਕਫਨ ਖਰੀਦਿਆ ਜਾਵੇ। ਕਹਿੰਦਾ ਮੇਰੀ ਕਬਰ ਕੱਚੀ ਇੱਟ ਦੀ ਮਿੱਟੀ ਨਾਲ ਬਣਾਈ ਜਾਵੇ, ਕੋਈ ਫੁੱਲ ਨਾ ਵਿਛਾਏ ਜਾਣ ਉੱਪਰ। Aurangzeb ਕਹਿੰਦਾ ਮੇਰੀ ਕਬਰ ਕੋਲ ਕੋਈ ਦਰਖਤ ਨਾ ਲਾਇਓ, ਛੱਤਿਓ ਨਾ ਮੇਰੀ ਕਬਰ ਨੂੰ। ਕਹਿੰਦਾ ਮੈਂ ਪਾਪੀ ਹਾਂ, ਮੇਰੇ ਵਰਗੇ ਪਾਪੀ ਨੂੰ ਸੂਰਜ ਦੀ ਧੁੱਪ 'ਚ ਸੜਨਾ ਚਾਹੀਦਾ। ਜਦੋਂ ਮੈਨੂੰ ਦਫਨਾਇਆ ਜਾਵੇ ਤਾਂ ਮੇਰਾ ਮੂੰਹ ਕਫਨ ਤੋਂ ਬਾਹਰ ਰੱਖਿਆ ਜਾਵੇ, ਤਾਂ ਕਿ ਮੈਂ ਅੱਲਾ ਦੀ ਦਰਗਾਹ 'ਚ ਨੰਗੇ ਮੂੰਹ ਜਾਵਾਂ ਤੇ ਮੇਰੇ ਗੁਨਾਹ ਮਾਫ ਹੋ ਜਾਣ। ਇੰਨਾ ਡਰ ਗਿਆ ਸੀ ਉਹ ਆਪਦੇ ਗੁਨਾਹਾਂ ਤੋਂ, ਤੇ ਇਹ ਡਰ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਕਲਮ ਨੇ ਦਿੱਤਾ, ਜ਼ਫਰਨਾਮੇ ਦੇ ਉਹ ਸ਼ਬਦਾਂ ਨੇ ਦਿੱਤਾ। ਅੱਜ ਵੀ ਜੇ ਉਹਦੀ ਕਬਰ ਦੇਖਾਂਗੇ, ਉਹਦੀ ਕਬਰ ਤੇ ਕੋਈ ਦੀਵਾ ਜਲਾਉਣ ਵਾਲਾ ਵੀ ਨਹੀਂ ਹੈਗਾ। ਉਹਨੂੰ ਅੱਜ ਵੀ ਲਾਹਨਤਾਂ ਪੈਂਦੀਆਂ ਨੇ ਤੇ ਰਹਿੰਦੀ ਦੁਨੀਆ ਤੱਕ ਉਹਨੂੰ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ। Aurangzeb ਦੀ ਜੇ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ, ਇੰਨਾ ਮਾੜਾ ਹਾਲ ਆ ਉਹਨਾਂ ਦਾ, ਕਲਕੱਤੇ ਦੀ ਇੱਕ ਝੁੱਗੀ 'ਚ ਰਹਿੰਦੇ ਨੇ, ਲੋਕਾਂ ਦੇ ਘਰੇ ਭਾਂਡੇ ਮਾਂਜਣ ਨੂੰ ਮਜਬੂਰ ਨੇ ਉਹਨਾਂ ਦੇ ਘਰ ਦੀਆਂ ਔਰਤਾਂ, ਤੇ ਸਰਕਾਰ ਦੀ ਦਿੱਤੀ ਹੋਈ ਪੈਨਸ਼ਨ ਤੇ ਗੁਜ਼ਾਰਾ ਕਰਦੇ ਨੇ ਉਹ ਲੋਕ। ਜਿਹੜਾ ਕਹਿੰਦਾ ਸੀ ਕਿ ਹਾਂ ਕੌਣ ਗੁਰੂ ਗੋਬਿੰਦ, ਹੰਕਾਰ ਨਾਲ ਕਹਿਤਾ ਕਿ ਛੱਡ ਦੇ ਅਨੰਦਪੁਰ, ਬੇਘਰ ਕਰਤਾ ਗੁਰੂ ਸਾਹਿਬ ਨੂੰ, ਸਾਰਾ ਪਰਿਵਾਰ ਸ਼ਹੀਦ ਕਰਵਾਤਾ। ਤੇ ਅੱਜ ਕੀ ਕਰ ਰਹੀ ਹੈ ਉਹਦੀ ਪੀੜ੍ਹੀ? ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣਾ ਪੈਂਦਾ ਹੈ। Aurangzeb ਨੇ ਮਰਨ ਤੋਂ ਪਹਿਲਾਂ ਕਿਹਾ ਸੀ ਆਸਮਾਂ ਫਜ਼ਾਦ ਬਾਗ, ਇਹ ਉਹਦੇ ਆਖਰੀ ਸ਼ਬਦ ਸੀਗੇ। ਇਹਦਾ ਮਤਲਬ ਕੀ ਸੀ ਕਿ ਮੇਰੇ ਜਾਣ ਦਾ ਹੁਣ ਟਾਈਮ ਆ ਗਿਆ ਹੈ, ਮੈਂ ਜਾਣਾ ਤੇ ਮੇਰੀ ਮੌਤ ਤੋਂ ਬਾਅਦ ਹਨੇਰਾ ਛਾ ਜਾਊਗਾ, ਮੇਰੀ ਮੌਤ ਤੋਂ ਬਾਅਦ ਨਿਰਾਸ਼ਾ ਹੋਊਗੀ। ਉਦੋਂ ਬਾਅਦ ਫਿਰ ਮੁਗਲ ਰਾਜ ਦਾ ਤਖਤਾ ਪਲਟ ਹੋਇਆ, ਡੁੱਬਿਆ ਮੁਗਲ ਰਾਜ। ਤਖਤ ਤਾਂ ਉਦੋਂ ਹਿੱਲ ਗਿਆ ਸੀ Aurangzeb ਦਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਵਾ ਦਿੱਤਾ ਸੀ ਚਾਂਦਨੀ ਚੌਂਕ 'ਚ। ਬਸ ਉਹ ਬਚਿਆ ਹੋਇਆ ਸੀ ਸਿਰਫ ਇਸ ਕਰਕੇ ਕਿਉਂਕਿ ਉਹਦੇ ਹੰਕਾਰ ਨੂੰ ਮਾਰਨਾ ਸੀ, ਜੋ ਜ਼ਫਰਨਾਮੇ ਦੇ ਥਰੂ ਗੁਰੂ ਗੋਬਿੰਦ ਸਿੰਘ ਜੀ ਨੇ ਮਾਰਿਆ। ਤਾਂ ਇਸ ਤਰੀਕੇ ਨਾਲ ਹੋਇਆ ਸੀਗਾ ਇਹ ਜ਼ਾਲਿਮ ਦਾ ਅੰਤ। ਜਿਹੜਾ ਜ਼ੁਲਮ ਆ ਉਹਨੇ ਹਾਰਨਾ ਹੀ ਹਾਰਨਾ ਹੁੰਦਾ ਹੈ। Aurangzeb ਉੱਥੇ ਜਦੋਂ ਸ਼ਿਵਰ 'ਚ ਰਹਿੰਦਾ ਸੀਗਾ, ਕਹਿੰਦੇ ਤਿੰਨ ਸਾਲ ਆਪਦੀ ਫੌਜ ਨੂੰ ਤਨਖਾਹ ਨਹੀਂ ਦੇ ਪਾਇਆ, ਤੇ ਇਹ ਟਾਈਮ ਦਾ ਸਭ ਤੋਂ ਜ਼ਿਆਦਾ ਫਾਇਦਾ ਮਰਾਠਿਆਂ ਨੇ ਚੱਕਿਆ। ਮਰਾਠਿਆਂ ਨੇ ਮੁਗਲਾਂ ਤੇ ਹਮਲਾ ਕੀਤਾ। ਕਹਿੰਦੇ ਇੰਨੀ ਵੱਢਾ ਠੁੱਕੀ ਹੋਈ, ਉਹਨਾਂ ਕੋਲ ਜਗ੍ਹਾ ਵੀ ਨਹੀਂ ਸੀਗੀ ਕਿ ਅਸੀਂ ਦਫਨਾ ਸਕੀਏ ਆਪਦੇ ਸੈਨਿਕਾਂ ਨੂੰ। ਇੱਕ ਟੋਆ ਪੱਟਦੇ ਸੀ, ਕੋਈ ਵੀ ਜਾਨਵਰ ਮਰਦਾ ਉਹਦੇ 'ਚ ਸੁੱਟ ਦਿੰਦੇ ਸੀ, ਕੋਈ ਵੀ ਸੈਨਿਕ ਮਰਦਾ ਉਹਦੇ 'ਚ ਸੁੱਟ ਦਿੰਦੇ ਸੀ, ਮੁਸ਼ਕ ਮਾਰਦਾ ਸੀ, ਲੋਕਾਂ ਤੋਂ ਰੋਟੀ ਤੱਕ ਨਹੀਂ ਖਾਧੀ ਜਾਂਦੀ ਸੀ। ਇਹ ਹੋਇਆ ਸੀ Aurangzeb ਦੀ ਸੈਨਾ ਦਾ ਹਾਲ, ਜਿਹੜੀ ਫੌਜ ਦੇ ਦਮ ਤੇ ਉਹ ਕਹਿੰਦਾ ਸੀ ਕਿ ਹਾਂ ਕੌਣ ਸਿੱਖ, ਖਤਮ ਕਰ ਦਿਓ ਸਿੱਖਾਂ ਨੂੰ। ਉਹ ਫੌਜ ਨੂੰ ਅੱਜ ਦਫਨ ਹੋਣਾ ਵੀ ਨਸੀਬ ਨਹੀਂ ਸੀ ਹੋ ਰਿਹਾ।
ਓਏ ਹੋਏ।
ਬਿਲ
ਇਸੇ ਗੱਲੋਂ ਕਹਿੰਦੇ ਨੇ ਕਿ ਹੰਕਾਰ ਜਿਹੜਾ ਨਾ ਉਹ ਬੰਦੇ ਦੇ ਅੱਗੇ ਆ ਜਾਂਦਾ ਹੈ।
ਆ ਜਾਂਦਾ, ਬਿਲਕੁਲ
ਮੈਂ ਜਿਹੜੀ ਹੈ ਨਾ, ਮੈਂ ਮੈਂ ਬੰਦੇ ਨੂੰ ਮਾਰ ਦਿੰਦੀ ਹੈ, ਠੀਕ ਹੈ।
ਬਿਲਕੁਲ ਬਿਲਕੁਲ।
ਜਿਹੜਾ ਕਹੇ ਕਿ ਮੈਂ ਕੌਣ ਆ, ਮੈਂ ਵਾਂ, ਮੈਂ ਵਕਤ ਦਾ ਬਾਦਸ਼ਾਹ ਵਾਂ, ਮੈਂ Aurangzeb ਵਾਂ, ਇਹ ਉਹ, ਤੇ ਦੇਖ ਲਓ ਕਿਹੜੀ ਮੌਤੇ ਮਰਿਆ।
ਮਤਲਬ ਦੇਖੋ ਕਿ ਜ਼ਫਰਨਾਮਾ ਉਹਨੇ ਪੜ੍ਹ ਕੇ ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਉਹ ਬੜਾ ਹੀ ਉਹ ਹੋ ਗਿਆ ਸੀ ਕਿ ਉਹ ਆਪਣਾ ਉਹਨੂੰ ਸਮਝ ਆ ਗਿਆ ਸੀ ਕਿ ਮੈਂ ਬਹੁਤ ਗਲਤ ਕਰ ਚੁੱਕਿਆ ਵਾਂ, ਬਹੁਤ ਜ਼ੁਲਮ ਕਰ ਚੁੱਕਿਆ ਵਾਂ।
ਬਹੁਤ ਜ਼ੁਲਮ ਕੀਤਾ ਹੈ
ਤੇ ਵੇਖੋ ਐਂਡ ਤੇ ਕਿਵੇਂ ਕਿ ਜਿਵੇਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਜਬੂਰ ਕੀਤਾ ਸੀ ਕਿ ਆਪਣਾ ਘਰ ਛੱਡ ਦਵੋ, ਅਨੰਦਪੁਰ ਛੱਡਣ ਦੇ, ਤੇ ਉਸ ਤੋਂ ਬਾਅਦ ਉਹਨੇ ਆਪ ਵੀ ਇਕੱਤੀ ਸਾਲ ਆਪਣੇ ਮਹਿਲ 'ਚ ਨਹੀਂ ਜਾ ਸਕਿਆ ਹੈ, ਬਾਹਰ ਉਹਦੇ ਵਿੱਚ ਝੁੱਗੀਆਂ 'ਚ ਰਹਿੰਦਾ ਰਿਹਾ।
ਅਨੰਦਪੁਰ ਛੱਡਣ ਤੇ। ਹਾਂ,
ਤੇ ਹੁਣ ਉਹਦੀ ਪੀੜ੍ਹੀ ਦਾ ਹਾਲ ਦੇਖੋ।
ਉਹ
ਅਗਰ ਗੁਰੂ ਗੋਬਿੰਦ ਸਿੰਘ ਜੀ ਨੇ ਉਹਨੂੰ ਹਰ ਉਹਨਾਂ ਨੂੰ ਹਰ ਬੰਦਾ ਜਿਹੜਾ ਵਾ ਨਾ ਹਜੇ ਤੀਕਰ ਯਾਦ ਕਰਦਾ, ਤੇ ਆਉਣ ਵਾਲੀ ਪੀੜ੍ਹੀਆਂ ਨੇ ਵੀ ਯਾਦ ਕਰਨਾ ਉਹਨਾਂ ਨੂੰ ਤੇ ਯਾਦ ਰੱਖਣਾ ਵੀ ਹੈ।
ਅੱਛਾ ਦੇਖੋ, ਗੁਰੂ ਗੋਬਿੰਦ ਸਾਹਿਬ ਗੋਬਿੰਦ ਜੀ ਨੇ, ਠੀਕ ਹੈ, ਕਲਮ ਦੀ ਮਾਰ ਦਿੱਤੀ। ਸਿਰਫ ਕਲਮ 'ਚ ਦੱਸਿਆ ਹੈ ਕਿ ਤੂੰ ਜੋ ਕੀਤਾ ਹੈ ਇਹ ਸਭ ਗਲਤ ਕੀਤਾ ਹੈ, ਰੱਬ ਵੀ ਤੇਰੇ ਤੋਂ ਰਾਜ਼ੀ ਨਹੀਂ ਹੋਏਗਾ।
ਕਲਮ ਦੀ ਮਾਰ। ਤੂੰ ਹਾਂ ਹਾਂ
ਉਹ ਚੀਜ਼ ਜਦੋਂ ਉਹਨੇ ਉਹ ਜ਼ਫਰਨਾਮਾ ਪੜ੍ਹਿਆ, ਜ਼ਫਰਨਾਮਾ ਪੜ੍ਹਨ ਤੋਂ ਬਾਅਦ ਉਹਨੂੰ ਖੁਦ Aurangzeb ਨੂੰ ਖੁਦ ਫੀਲ ਹੋਇਆ ਕਿ ਯਾਰ ਮੈਂ ਵਾਕਈ ਬਹੁਤ ਜ਼ੁਲਮ ਕੀਤਾ ਹੈ।
ਉਹਨੇ ਕਿਹਾ ਕਿ ਤੈਨੂੰ ਰੱਬ ਵੀ ਕਦੀ ਮਾਫ ਨਹੀਂ ਕਰੇਗਾ ਕਿ ਤੂੰ ਰੱਬ ਦੀਆਂ ਕਸਮਾਂ ਖਾ ਕੇ ਉਹ ਕਰਕੇ।
ਠੀਕ ਹੈ, ਹਾਂ
ਗੁਰੂ ਗੋਬਿੰਦ ਸਿੰਘ ਨੇ ਤਾਂ ਉਹਦੇ ਤੇ ਯਕੀਨ ਕੀਤਾ ਨਾ, ਉਹਨੇ ਕਸਮ ਖਾਧੀ ਕਿ ਮੈਂ ਕਸਮ ਖਾਨਾ ਵਾਂ ਕਿ ਤੁਸੀਂ ਆਪਣਾ ਅਨੰਦਪੁਰ ਛੱਡ ਦਿਓ, ਮੈਂ ਸਭ ਨੂੰ ਜਾਨ ਦੇਵਾਂਗਾ।
ਬਿਲਕੁਲ, ਹਾਂ
ਲੇਕਿਨ ਜਿਵੇਂ ਹੀ ਉਹ ਅੱਧੇ ਅੱਗੇ ਅੱਧੇ ਕੁ ਰਸਤੇ ਤੱਕ ਗਏ, ਸਿਰਸਾ ਨਦੀ ਤੱਕ ਗਏ, ਤੇ ਉਦੋਂ ਪਿੱਛੋਂ ਉਹਨਾਂ ਨੇ ਮੁਗਲ ਫੌਜਾਂ ਨੇ ਹਮਲਾ ਕਰ ਦਿੱਤਾ।
ਹਮਲਾ ਕਰ ਦਿੱਤਾ।
ਇਹ ਤੇ ਵਾਅਦਾ ਖਿਲਾਫੀ ਹੋਈ ਨਾ। ਇਸੇ ਚੀਜ਼ ਦੀ ਫਿਰ ਉਹਨਾਂ ਨੇ ਉਸ ਕਲਮ ਦੀ ਮਾਰ ਨਾਲ, ਕਹਿੰਦੇ ਸੀ ਉਹਨੇ ਮਰਨਾ ਨਹੀਂ ਸੀ, ਪਰ ਕਲਮ ਦੀ ਮਾਰ ਤੋਂ ਬਾਅਦ ਫਿਰ ਉਹਦੀ ਹਾਲਤ ਹੀ ਵੇਖ ਕਿਉਂਕਿ ਉਹਦੀ ਅੱਖਾਂ ਅੰਦਰ ਧੱਸ ਗਈਆਂ, ਮੋਢੇ ਝੁੱਕ ਗਏ, ਲੱਤ ਟੁੱਟ ਗਏ।
ਅੱਛਾ, ਕਹਿੰਦੇ ਨੇ ਬੰਦੇ ਨੂੰ ਨਾ ਬੰਦੇ ਨੂੰ ਆਪਣਾ ਆਪ ਨਾ ਨਜ਼ਰ ਆ ਜਾਂਦਾ ਹੈ ਕਿ ਮੈਂ ਕੀ ਕੀਤਾ ਹੈ।
ਹਾਂ ਹਾਂ
ਠੀਕ ਹੈ, Aurangzeb ਨੂੰ ਆਪਣਾ ਆਪ ਨਜ਼ਰ ਆ ਗਿਆ ਸੀਗਾ ਕਿ ਮੈਂ ਮਾਸਵਾਏ ਜ਼ਿਆਦਤੀਆਂ, ਜ਼ੁਲਮ, ਕਤਲੋ ਗਾਰਤ ਤੋਂ ਇਲਾਵਾ ਕੁਝ ਨਹੀਂ ਕੀਤਾ।
ਜਬਰ ਤੋਂ ਇਲਾਵਾ ਕੁਛ ਨਹੀਂ ਕੀਤਾ।
ਠੀਕ ਹੈ, ਮੈਂ ਮਾਲੋ ਦੌਲਤ ਜਿਹੜੀ ਇੰਨੀ ਦੋ ਨੰਬਰ ਤਰੀਕੇ ਨਾਲ ਕਮਾਈ ਹੈ ਨਾ, ਇੰਨੇ ਮਹੱਲ ਬਣਾਏ ਨੇ, ਠੀਕ ਹੈ, ਤੇ ਮਰ ਕੇ ਮੈਂ ਮਿੱਟੀ 'ਚ ਜਾਣਾ ਹੈ।
ਕੋਈ ਕੰਮ ਬਿਲਕੁਲ ਕੋਈ ਕੰਮ ਨਹੀਂ ਆਏ।
ਠੀਕ ਹੈ, ਔਰ ਕੈਸੀ ਗੱਲ ਹੈ, ਕੈਸੀ ਗੱਲ ਹੈ ਕਿ ਉਹਦੀ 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 ਕਬਰ ਤੇ ਕੋਈ ਦੀਵਾ ਬਾਲਣ ਵਾਲਾ ਨਹੀਂ ਹੈਗਾ। ਔਰ ਦੇਖੋ ਉਹਦੀ ਕਬਰ ਦੇ ਕੋਲ ਉਹਨੇ ਕਿਹਾ ਮੇਰੀ ਕਬਰ ਦੇ ਕੋਲ ਕੋਈ ਦਰਖਤ ਨਾ ਹੋਵੇ, ਮੇਰੀ ਮੇਰੀ ਕਬਰ ਨੂੰ।
ਬਾਲਣ ਵਾਲਾ ਵੀ ਨਹੀਂ ਹੈ।
ਅਸੀਂ ਲੋਕ ਨਾ ਅਸੀਂ ਲੋਕ ਕੀ ਕਰਦੇ ਹਾਂ ਕਿ ਯਾਰ ਇਹ ਕਬਰਾਂ ਉਹਨਾਂ ਕਬਰਾਂ ਦੇ ਕੋਲ ਨਾ ਦਰਖਤ ਲਾ ਦਈਦਾ ਕਿ ਯਾਰ ਬੂਟਾ ਹੋਵੇ, ਕਬਰ ਨੂੰ ਛਾਂ ਰਵੇ।
ਅੱਛਾ
ਠੀਕ ਹੈ, ਤੇ ਦੇਖੋ ਜੀ ਉਸ ਬੰਦੇ ਨੇ ਖੁਦ ਕਿਹਾ ਕਿ ਮੇਰੀ ਕਬਰ ਦੇ ਉੱਤੇ ਜਿਹੜਾ ਨਾ ਆਪਣਾ ਕੋਈ ਵੀ ਦਰਖਤ ਨਾ ਲਾਵੇ, ਮੇਰੀ ਕਬਰ ਧੁੱਪੇ ਹੀ ਸੜ ਸੜਦੀ ਰਵੇ। ਕਿਉਂ? ਉਹਨੂੰ ਅਹਿਸਾਸ ਹੋਇਆ, ਪਰ ਅਹਿਸਾਸ ਉਦੋਂ ਹੋਇਆ ਕਿ ਜਦੋਂ ਪਾਣੀ ਪੁਲਾਂ ਤੋਂ ਲੰਘ ਗਿਆ।
ਪੁਲਾਂ ਤੋਂ ਲੰਘ ਗਿਆ ਸੀ। ਤੇ ਬਾਕੀ ਉਹਨਾਂ ਦੀ ਪੀੜ੍ਹੀ ਦਾ ਵੀ ਤੇ ਹਾਲ ਵੇਖ ਲਓ ਕਿਵੇਂ ਹੈ ਕਿ ਲੋਕਾਂ ਦੇ ਘਰ ਕੰਮ ਕਰਕੇ ਕਿਤੇ ਮੁਗਲਾਂ ਸਲਤਨਤਾਂ ਦੇ ਉਹਨਾਂ ਦੀ, ਜਿਨ੍ਹਾਂ ਕੋਲ ਲੱਖਾਂ ਹਜ਼ਾਰਾਂ ਸਾਹਮਣੇ ਪੂਰੀ ਦੁਨੀਆ ਤੇ ਸਮਝੋ ਰਾਜ ਕਰਦੇ ਰਹੇ ਨੇ, ਤੇ ਹੁਣ ਕੀ ਉਹਨਾਂ ਦੀ ਪੀੜ੍ਹੀ ਜਿਹੜੀ ਆ ਪੈਨਸ਼ਨਾਂ ਦੇ ਉੱਤੇ ਗੁਜ਼ਾਰਾ ਕਰਦੀ ਆ ਗੌਰਮੈਂਟ ਦੇ।
ਠੀਕ ਹੈ, ਜਦੋਂ ਬਹੁਤ ਦੇਰ ਹੋ ਚੁੱਕੀ ਹੋਈ ਸੀਗੀ। ਠੀਕ ਹੈ, ਬਿਲਕੁਲ। ਦੇਖੋ ਇਸ ਗੱਲੋਂ ਤਦੇ ਤੇ ਬਿਲਕੁਲ ਹੰਕਾਰ ਨਾ ਹੰਕਾਰ ਨਹੀਂ ਕਰਨਾ ਚਾਹੀਦਾ।
ਕਿ ਉਹ ਕੁਛ ਕਰੋ ਕਿ ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਾ ਉਹ ਚੀਜ਼ ਭੁਗਤਣੀ ਨਾ ਪਏ।
ਬਿਲਕੁਲ ਬਿਲਕੁਲ। ਔਰ ਯਾਰ
ਉਹ ਬੋਵੋ ਜੋ ਤੁਸੀਂ ਵੱਢ ਸਕਦੇ ਹੋ, ਉਹ ਨਾ ਬੋਵੋ ਕਿ ਜੋ ਤੁਸੀਂ ਵ- ਵੱਢ ਨਹੀਂ ਸਕਦੇ ਹੈ।
ਠੀਕ, ਅੱਛਾ ਦੇਖੋ ਯਾਰ, ਇਹ ਦੇਖੋ ਇਹ Aurangzeb ਵੀ ਵਕਤ ਦਾ ਬਾਦਸ਼ਾਹ ਸੀ ਨਾ, ਤੇ ਮਹਾਰਾਜਾ ਰਣਜੀਤ ਸਿੰਘ ਵੀ ਵਕਤ ਦਾ ਬਾਦਸ਼ਾਹ ਸੀ ਨਾ। ਠੀਕ ਹੈ, ਕਿੰਨਾ ਫਰਕ ਸੀਗਾ।
ਹਾਂ
ਠੀਕ ਹੈ, ਹੱਤਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਮੁਸਲਮਾਨ ਵੀ ਖੁਸ਼ਹਾਲ, ਸਿੱਖ ਵੀ ਖੁਸ਼ਹਾਲ, ਹਿੰਦੂ ਵੀ ਖੁਸ਼ਹਾਲ, ਈਸਾਈ ਵੀ ਖੁਸ਼ਹਾਲ, ਸਾਰੀਆਂ ਕੌਮਾਂ ਇਕੱਠੀਆਂ ਰਹਿੰਦੀਆਂ ਸੀ ਤੇ ਖੁਸ਼ਹਾਲ ਵੀ ਸੀਗੀਆਂ।
ਹਿੰਦੂ ਹਾਂ
ਠੀਕ ਹੈ, ਤੇ ਕੋਈ ਕਿਸੇ ਤੇ ਜ਼ੁਲਮ ਵੀ ਨਹੀਂ ਸੀ ਕਰਦਾ।
ਉਹੀ ਤੇ ਚੀਜ਼ ਹੈ ਕਿ ਮਜ਼ਹਬ ਦੇ ਉੱਤੇ ਲੈ ਕੇ ਨਹੀਂ ਸੀ ਨਾ ਤੁਰਦੇ, ਉਹ ਇਨਸਾਨੀਅਤ ਨੂੰ ਲੈ ਕੇ ਤੁਰਦੇ ਸੀ।
ਹਾਂ, ਠੀਕ ਹੈ,
ਇਸੇ ਵਜ੍ਹਾ ਤੋਂ ਤੇ ਉਹ ਦੌਰ ਜਿਹੜਾ ਵਾ, ਕਹਿੰਦੇ ਨੇ ਕਿ ਉਹ ਗੋਲਡਨ ਪੀਰੀਅਡ ਸੀ।
ਗੋਲਡਨ ਵਾਕਈ ਦੌਰ ਸੀਗਾ।
ਉੱਥੇ ਇਹ ਨਹੀਂ ਸੀ ਫੌਕੀਅਤ ਦਿੱਤੀ ਜਾਂਦੀ ਕਿ ਇਹ ਮੁਸਲਮਾਨ ਹੈ, ਇਹ ਸਿੱਖ ਹੈ, ਈਸਾਈ ਹੈ, ਸਿੱਖਾਂ ਨੂੰ ਤਰਜੀਹ ਦਿੱਤੀ ਜਾਣੀ ਹੈ, ਮੁਸਲਮਾਨਾਂ ਨੂੰ ਤੇ ਹਿੰਦੂਆਂ ਨੂੰ ਤੇ ਈਸਾਈਆਂ ਨੂੰ ਨਹੀਂ ਤਰਜੀਹ ਦਿੱਤੀ ਜਾਣੀ।
ਨਹੀਂ ਨਹੀਂ, ਇਹ ਚੀਜ਼ ਨਹੀਂ।
ਉਹਨਾਂ ਵਾਸਤੇ ਸਾਰੇ ਬਰਾਬਰ ਸੀ। ਤੇ ਉਹ ਦੌਰ ਤਦੀ ਤੇ ਹਰ ਬੰਦਾ ਯਾਦ ਕਰਦਾ ਵਾ ਕਿ ਉਹ ਦੌਰ ਦੁਬਾਰਾ ਕਿਤੇ ਵਾਪਸ ਆ ਜਾਵੇ।
ਬਿਲਕੁਲ ਬਿਲਕੁਲ ਠੀਕ ਹੈ। ਓਏ ਹੋਏ ਹੋਏ, ਬਿਲਕੁਲ।
ਇਹ ਵੀ ਖੁਸ਼ਹਾਲੀ ਵੀ ਤੇ ਤਦੀ ਸੀ ਨਾ, ਖੁਸ਼ਹਾਲੀ ਵੀ ਤੇ ਤਦੀ ਸੀ।
ਤੇ ਜਦੋਂ ਤੁਸੀਂ ਕਿਸੇ ਸੀਟ ਤੇ ਬਹਿ ਜਾਓ, ਜਦੋਂ ਤੁਸੀਂ ਵਕਤ ਦੇ ਹਾਕਮ ਬਣ ਜਾਓ, ਵਕਤ ਦੇ ਬਾਦਸ਼ਾਹ ਬਣ ਜਾਓ, ਤੇ ਉਸ ਟਾਈਮ ਬੰਦੇ ਦੀ ਔਕਾਤ ਦਾ ਪਤਾ ਚੱਲਦਾ ਹੈ ਕਿ ਬੰਦਾ ਕਿੰਨੇ ਪਾਣੀ 'ਚ ਵੇ, ਠੀਕ ਹੈ।
ਕਿੰਨੇ ਬਾਰੇ।
ਔਰ ਦੇਖੋ, ਜਿਹੜਾ ਬੰਦਾ ਬਹੁਤਾ ਹੰਕਾਰਦਾ ਹੈ ਨਾ, ਠੀਕ ਹੈ, ਤੇ ਯਕੀਨ ਮੰਨ ਰੱਬ ਉਹਨੂੰ ਓਨੀ ਹੀ ਇਬਰਤਨਾਕ ਮੌਤ ਦਿੰਦਾ ਹੈ, ਠੀਕ ਹੈ।
ਬਿਲਕੁਲ ਬਿਲਕੁਲ।
ਔਰ ਜਿਹੜਾ ਬੰਦਾ ਦੁਨੀਆ ਦੇ ਉੱਤੇ ਮਤਲਬ ਕਿ ਖੁਸ਼ ਮਤਲਬ ਖੁਸ਼ਹਾਲੀ ਜ਼ਿੰਦਗੀ ਗੁਜ਼ਾਰਦਾ ਹੈ ਨਾ, ਤੇ ਰੱਬ ਉਹਨੂੰ ਫੁੱਲਾਂ ਦੇ ਤਰ੍ਹਾਂ ਲੈ ਜਾਂਦਾ ਹੈ।
ਚੰਗੇ ਕੰਮ ਕਰ ਜਾਂਦਾ ਹੈ ਤੇ ਰੱਬ ਬਾਕੀ ਪਤਾ ਨਹੀਂ ਚੱਲਦਾ ਕਿ ਕਿਵੇਂ ਤੁਰ ਜਾਂਦੇ ਇਸ ਦੁਨੀਆ ਤੋਂ।
ਬਿਲਕੁਲ ਬਿਲਕੁਲ। ਤੇ ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟਸ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਆਪਣਾ ਖਿਆਲ ਰੱਖੋ, ਰੱਬ ਰਾਖਾ।